ਬੇਰੁਜ਼ਗਾਰੀ ਦਾ ਜਿਹੜਾ ਵੱਡਾ ਮੁੱਦਾ ਹੈ, ਉਹਨੂੰ ਦੂਰ ਕੀਤਾ ਜਾਵੇ, ਲੋਕਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਪੈਦਾ ਕੀਤਾ ਜਾਵੇ। ਇਹ ਨਾ ਅੱਜ ਦੇ ਹਾਲਾਤ ਨੇ ਪੰਜਾਬ ਦੇ, ਬੇਸਿਕਲੀ ਪੰਜਾਬ ਦੀ ਅਗਰ ਆਪਾਂ ਗੱਲ ਕਰੀਏ, ਬਹੁਤ ਮਾੜੇ ਹਾਲਾਤ ਨੇ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ ਬਾਨਵੇਂ ਸੀਟਾਂ ਲੈ ਕੇ। ਆਮ ਆਦਮੀ ਪਾਰਟੀ ਪੰਜਾਬ ਲਈ ਕੀ ਕਰ ਰਹੀ ਹੈ? ਇੱਕ ਸਿੰਪਲੀਸਿਟੀ ਨੂੰ ਲੈ ਕੇ ਪੰਜਾਬ ਦੇ ਵਿੱਚ ਆਈ ਸੀ, ਲੋਕਾਂ ਦੀ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਪੰਜਾਬ ਦੇ ਵਿੱਚ ਆਈ ਸੀ। ਬਹੁਤ ਉਮੀਦਾਂ ਸੀ ਲੋਕਾਂ ਨੂੰ। ਲੋਕ ਲੋਕਤੰਤਰ ਹੈ ਜੋ ਬੜਾ ਪੋਜ਼ਿਟਿਵ ਹੁੰਦਾ ਹੈ, ਉਹ ਸਤੰਭ ਹੈ, ਉਹ ਤੁਹਾਨੂੰ ਚੜ੍ਹਾ ਵੀ ਸਕਦਾ, ਉਤਾਰ ਵੀ ਸਕਦਾ। ਸਭ ਤੋਂ ਜਿਹੜੀ ਜ਼ਿਆਦਾ ਪ੍ਰਾਇਓਰਟੀ ਹੈ, ਉਹ ਕਿਸਾਨਾਂ ਦੇ ਜਿੰਨੀਆਂ ਵੀ ਪ੍ਰੋਬਲਮਾਂ ਨੇ, ਪਹਿਲੀ ਗੱਲ ਤਾਂ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਦੀ ਪ੍ਰੋ- ਬੇਰੁਜ਼ਗਾਰੀ ਹੈ, ਸਾਰੀ ਚੀਜ਼ ਹੀ ਇੱਥੇ ਟਿਕੀ ਹੋਈ ਹੈ। ਜਿੰਨਾ ਪੰਜਾਬ ਦਾ, ਜਿੰਨਾ ਇੰਡੀਆ ਦਾ ਇਸ ਟਾਈਮ ਅਗਰ ਬੇਰੁਜ਼ਗਾਰੀ ਦੀ ਆਪਾਂ ਗੱਲ ਕਰੀਏ, ਬੁਰਾ ਹਾਲ ਹੈ। ਫ੍ਰੀ ਵਾਲੀ ਸ- ਚੀਜ਼ਾਂ ਨੇ, ਇਹ ਇੱਕ ਲੋਲੀਪੌਪ ਹੈ ਕਿ ਬੱਸਾਂ ਦੀ ਟਿਕਟ ਫ੍ਰੀ ਮਿਲ ਗਈ, ਉੱਥੇ ਹੀ ਉਲਝੇ ਰਹਿੰਦੇ ਨੇ। ਘਰ ਦੇ ਵਿੱਚ ਤੁਸੀਂ ਜੌਬ ਪ੍ਰੋਵਾਈਡ ਕਰੋ, ਵੱਧ ਤੋਂ ਵੱਧ ਇੰਡਸਟਰੀ ਲੈ ਕੇ ਆਓ। ਪੰਜਾਬ ਦੇ ਵਿੱਚ ਅਗਰ ਦੇਖਿਆ ਜਾਵੇ, ਇੰਡਸਟਰੀ ਦਾ ਬੁਰਾ ਹਾਲ ਹੈ। ਇਹ ਤਾਂ ਲੱਗ ਜੂਗੀ, ਬਟ ਉਹਦੇ ਵਿੱਚ ਜਿਹੜਾ ਰੁਜ਼ਗਾਰ ਹੈ, ਪੰਜਾਬੀਆਂ ਨੂੰ ਤਾਂ ਫੇਰ ਨਹੀਂ ਮਿਲਣਾ। ਪੰਜਾਬੀਆਂ ਨੂੰ ਤਾਂ ਇੱਥੋਂ ਫੇਰ ਬਾਹਰ ਭੱਜਣਾ ਪੈਣਾ ਹੈ, ਕੈਨੇਡਾ ਵੱਲ ਮੂਵ ਕਰੀ ਜਾ ਰਹੇ ਹੈ। ਲੁੱਟ ਖੋਹ ਹੈ ਜਿਹੜੀ, ਉਹ ਕਿਉਂ ਹੁੰਦੀ ਹੈ? ਬੇਰੁਜ਼ਗਾਰੀ।
ਬਿਲਕੁਲ।
ਜੇ ਬੇਰੁਜ਼ਗਾਰੀ ਨਾ ਹੋਵੇ, ਬੰਦਾ ਨੌਂ ਤੋਂ ਨੌਂ ਤੋਂ ਨੌਂ ਵਜੇ ਤੱਕ। ਉਹਨਾਂ ਦੇ ਘਰ ਤੇ ਅਟੈਕ ਹੋਇਆ ਹੈ। ਉਹਨਾਂ ਨੇ ਕਿਸੇ ਧਰਮ ਨੂੰ ਨਾ ਧਿਆਉਂਦੇ ਹੋਏ ਇੱਕ ਗੱਲ ਹੀ ਕਹੀ ਤੇ ਚਾਰ ਦਿਨਾਂ ਦੇ ਅੰਦਰ ਅੰਦਰ ਜਿਹੜੇ ਮੁਜਰਮ ਸੀ, ਉਹਨਾਂ ਨੂੰ ਅਰੈਸਟ ਵੀ ਕਰ ਲਿਆ ਕਿ अगर हमारे यहाँ पे किसी भी इंसान की तरफ कोई उंगल उठा के भी देखेगा, आंख उठा के भी देखेगा, तो हम उनको मिट्टी में मिला देंगे।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਲੋਕ ਸਭਾ ਚੋਣਾਂ ਦਾ ਆਗਾਜ਼ ਹੋਇਆ ਤਾਂ ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਉਤਰੀਆਂ ਨੇ, ਆਪਣੇ ਆਪਣੇ ਉਮੀਦਵਾਰ ਸਭ ਨੇ ਜਿਹੜੇ ਐਲਾਨ ਦਿੱਤੇ ਨੇ। ਉੱਥੇ ਹੀ ਸ਼ਿਵ ਸੇਨਾ ਸ਼ਿੰਦੇ ਵੱਲੋਂ ਵੀ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਦੇ ਉੱਪਰ ਚੋਣ ਲੜਨ ਦਾ ਆਗਾਜ਼ ਕੀਤਾ ਗਿਆ। ਤਾਂ ਬਠਿੰਡਾ ਸੀਟ ਤੋਂ ਇੰਜੀਨੀਅਰ ਅੰਕੁਸ਼ ਜਿੰਦਲ ਸਾਡੇ ਨਾਲ ਨੇ, ਅੱਜ ਗੱਲਬਾਤ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਚੱਲਦਾ ਹੈ ਕਿ ਜਿਹੜੀ ਸ਼ਿਵ ਸੇਨਾ ਸ਼ਿੰਦੇ ਪਾਰਟੀ ਹੈ, ਉਹ ਕਿੰਨ੍ਹਾਂ ਮੁੱਦਿਆਂ ਤੇ ਕੰਮ ਕਰਦੀ ਹੈ। ਕਿੰਨ- ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਇੱਕ ਫਿਰਕੂਵਾਦ ਜਾਂ ਇੱਕ ਧਰਮ ਦੀ ਪਾਰਟੀ ਇਸ ਨੂੰ ਸਮਝਿਆ ਜਾਂਦਾ, ਪਰ ਲੋਕਾਂ ਦੀ ਅੱਜ ਉਸ ਜਿਹੜੀ ਬਿਰਤੀ ਨੂੰ ਬਦਲਾਂਗੇ, ਕਿਉਂਕਿ ਗੱਲਬਾਤ ਕਰਦੇ ਹਾਂ। ਅੱਜ ਇੰਜੀਨੀਅਰ ਅੰਕੁਸ਼ ਜਿੰਦਲ ਸਾਡੇ ਨਾਲ ਨੇ। ਅੰਕੁਸ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕੁਸ਼ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜ ਰਹੀ ਹੈ ਇਸ ਵਾਰ ਸ਼ਿਵ ਸੈਨਾ ਸ- ਸ਼ਿੰਦੇ ਤੇ ਬਠਿੰਡਾ ਤੋਂ ਤੁਹਾਨੂੰ ਉਮੀਦਵਾਰ ਬਣਾਇਆ, ਤਾਂ ਪਹਿਲਾਂ ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਿੰਨੇ ਵੀ ਉਮੀਦਵਾਰ ਸਿਲੈਕਟ ਹੋਏ ਨੇ, ਉਹਨਾਂ ਦੇ ਆਧਾਰ ਕੀ ਮੰਨਿਆ ਗਿਆ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਨਮਸਕਾਰ ਕਹਿਣਾ ਚਾਹਾਂਗਾ। ਜਿਹੜੀ ਅ, ਸ਼ਿਵ ਸੇਨਾ ਸਾਡੀ ਸ਼ਿੰਦੇ ਗਰੁੱਪ ਪਾਰਟੀ ਹੈ, ਇਹਨੇ ਪਹਿਲੀ ਵਾਰ ਐਮਪੀ ਦੀਆਂ ਚੋਣਾਂ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਕੈਂਡੀਡੇਟ ਐਲਾਨੇ ਨੇ।
ਕੈਂਡੀਡੇਟ ਐਲਾਨਣ ਦਾ ਜਿਹੜਾ ਕਾਰਨ ਹੈ, ਉਹ ਤੁਹਾਨੂੰ ਵੀ ਪਤਾ ਹੈ ਵੀ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਇਸ ਟਾਈਮ ਕੋਈ ਵਧੀਆ ਨਹੀਂ ਹੈ। ਉਹਨਾਂ ਕਾਰਨਾਂ ਕਰਕੇ ਸਾਰੇ ਕੈਂਡੀਡੇਟਸ ਨੂੰ ਪੰਜਾਬ ਦੇ ਵਿੱਚ ਸਾਨੂੰ ਉਤਾਰਨਾ ਪਿਆ। ਇਹੀ ਰੀਜ਼ਨ ਕਰਕੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿਹੜੀ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਸ਼ਿਵ ਸੇਨਾ ਸ਼ਿੰਦੇ ਗਰੁੱਪ ਚੋਣਾਂ ਲੜ ਰਹੀ ਹੈ।
ਅੱਛਾ, ਅ, ਪਹਿਲਾਂ ਤਾਂ ਆਪਣੇ ਬਾਰੇ ਜ਼ਰੂਰ ਦੱਸਿਓ, ਕਿਉਂਕਿ ਬੜੀ ਅ, ਮਤਲਬ ਇਹ ਸੁਣਿਆ ਵੀ ਤੁਹਾਡਾ ਪੋਲੀਟੀਕਲ ਬੈਕਗ੍ਰਾਉਂਡ ਵੀ ਨਹੀਂ ਤੇ ਤੁਹਾਨੂੰ ਜਿਹੜੀ ਟਿਕਟ ਦਿੱਤੀ ਗਈ ਹੈ ਬਠਿੰਡਾ ਤੋਂ। ਪਹਿਲਾਂ ਤਾਂ ਆਪਣੇ ਬਾਰੇ ਦੱਸੋ ਵੀ ਤੁਸੀਂ ਕੌਣ ਹੋ ਤੇ ਅਸਲ ਵਿੱਚ ਇੰਜੀਨੀਅਰ ਅੰਕੁਸ਼ ਜਿੰਦਲ ਹੈ ਕੌਣ?
ਮੈਂ ਜੀ ਇੱਕ ਨਾਰਮਲ ਇਨਸਾਨ ਹਾਂ, ਕੋਈ ਮੇਰਾ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈ। BTech mechanical engineering Maharaja Ranjit Singh university, Giani Zail Singh college Bathinda ਤੋਂ ਮੇਰੀ ਕੀਤੀ ਹੋਈ ਹੈ। ਇਕੱਤੀ ਸਾਲਾਂ ਦੀ ਮੇਰੀ ਉਮਰ ਹੈ।
ਅੱਛਾ।
ਇਸ ਉਮਰ ਦੇ ਵਿੱਚ ਮੇਰਾ ਕੋਈ ਪੋਲੀਟੀਕਲ ਨਾ ਹੀ ਮੈਨੂੰ ਕੋਈ ਸ਼ੌਂਕ ਸੀ। ਪਹਿਲਾਂ ਮੈਂ ਜੌਬ ਕਰਦਾ ਸੀ।
ਹੂੰ
ਜੌਬ ਦੇ ਵਿੱਚ ਸਾਡੇ ਪੋਲੀਟੀਕਲ ਲੋਕਾਂ ਨਾਲ ਲਿੰਕ ਜ਼ਰੂਰ ਰਹੇ ਹੈ, ਉਹਨਾਂ ਕੋਲ ਜਾਣਾ ਪੈਂਦਾ ਸੀ, ਕੰਮ ਕਰਾਉਂਦੇ ਸੀ। ਜਦੋਂ ਦੇਖਿਆ ਵੀ ਇਹ ਕੰਮ ਲੋਕਾਂ ਦੇ ਜਿਹੜੇ ਕੰਮ ਕਰਾਉਣ ਦਾ ਤਰੀਕਾ ਹੈ ਜਾਂ ਕੰਮ ਹੁੰਦੇ ਨਹੀਂ ਗੇ, ਵਾਰ-ਵਾਰ ਉਹਨਾਂ ਕੋਲ ਧੱਕੇ ਖਾਣੇ ਪੈਂਦੇ ਹੈ, ਸਾਰਾ ਕੰਮ ਬੜਾ ਹੀ ਗੰਦੇ ਤਰੀਕੇ ਨਾਲ ਜੇ ਆਪਾਂ ਕਹੀਏ ਚੱਲ ਰਿਹਾ ਪੰਜਾਬ ਦੇ ਵਿੱਚ।
ਅੱਛਾ, ਤੇ ਅ, ਆਉ- ਮਤਲਬ ਇੱਕ ਹੁੰਦਾ ਨਾ ਵੀ ਬੰਦਾ ਸਿਆਸਤ ਦੇ ਵਿੱਚ ਕਿਸੇ ਨੂੰ ਦੇਖ ਕੇ ਆਉਂਦਾ ਜਾਂ ਕੋਈ ਇੰਸਪੀਰੇਸ਼ਨਲ ਹੁੰਦੇ ਆ ਵੀ ਇੱਕ ਆਈਡਲ ਹੁੰਦਾ ਵੀ ਉਹਨੂੰ ਦੇਖ ਕੇ ਆਪਾਂ ਰਾਜਨੀਤੀ ਦੇ ਵਿੱਚ ਆਏ।
ਆਈਡਲ ਤਾਂ ਜੀ ਮੇਰਾ ਸ਼ੁਰੂ ਤੋਂ ਹੀ, ਮੈਂ ਤੁਹਾਨੂੰ ਦੱਸਾਂ, ਬਾਲਾ ਸਾਹਿਬ ਠਾਕਰੇ ਨੇ ਜੋ, ਉਹ ਮੇਰੇ ਇੱਕ ਆਈਡਲ ਰਹੇ ਨੇ।
ਅੱਛਾ।
ਬੜਾ ਉਹਨਾਂ ਨੂੰ ਦੇਖ ਕੇ ਜੋ ਉਹਨਾਂ ਦੀ ਵਿਚਾਰਧਾਰਾ ਸੀ ਉਹ ਅਸੀਂ ਬੜੀ ਸੁਣੀ ਹੈ, ਬੜਾ ਮੈਂ ਉਹਨਾਂ ਨੂੰ ਰੀਡ ਕੀਤਾ ਹੈ। ਬਾਲਾ ਸਾਹਿਬ ਠਾਕਰੇ ਦੀ ਜੋ ਸੋਚ ਹੈ ਉਹਨਾਂ ਨੂੰ ਹੀ ਅਸੀਂ ਇੱਧਰ ਲੈ ਕੇ ਆਏ ਹਾਂ।
ਉਹ ਤਾਂ ਬੜੀ ਦੜਕ ਦੇ ਨਾਲ ਮਤਲਬ ਸ- ਸ਼ਾਸਨ ਉਹਨਾਂ ਨੇ ਕੀਤਾ ਆਪਦਾ, ਜਿਹੜਾ ਜਿਹੜਾ ਲੋਕਾਂ ਦੇ ਹੱਕ ਦਵਾਏ।
ਉਹੀ ਚੀਜ਼ ਸਾਨੂੰ ਬਹੁਤ ਵਧੀਆ ਲੱਗੀ ਹੈ। ਜਿਹੜਾ ਉਹਨਾਂ ਦਾ ਸ਼ਾਸਨ ਕਰਨ ਦਾ ਤਰੀਕਾ ਸੀ ਉਹ ਬੜਾ ਅਲੱਗ ਤਰੀਕੇ ਦਾ ਸੀ। ਅੱਜ ਤੱਕ ਉਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜੀ। ਮੇਰਾ ਵੀ ਕੋਈ ਕਿਸੇ ਨੂੰ ਵੀ ਤੁਸੀਂ ਪੁੱਛ ਕੇ ਦੇਖੋ, ਮੇਰਾ ਕਦੇ ਇਲੈਕਸ਼ਨ ਲੜਨ ਦਾ ਕੋਈ ਮਨ ਹੀ ਨਹੀਂ ਸੀ।
ਅੱਛਾ।
ਇਹ ਤਾਂ ਸ਼ਿੰਦੇ ਸਾਹਿਬ ਨੇ, ਸਾਡੇ ਪੰਜਾਬ ਦੇ ਪ੍ਰਧਾਨ ਹਰੀਸ਼ ਸਿੰਗਲਾ ਜੀ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤਾਂ ਹੁਣ ਉਹ ਨਿਭਾਉਣੀ ਪਏਗੀ ਮੈਨੂੰ।
ਅੱਛਾ, ਜਦੋਂ ਕੋਈ ਬੰਦਾ ਚੋਣ ਲੜਦਾ ਹੈ ਤਾਂ ਸਭ ਤੋਂ ਪਹਿਲਾਂ ਉਹਨੂੰ ਆਪਣੇ ਹਲਕੇ ਬਾਰੇ ਜਾਣਨਾ ਪੈਂਦਾ ਹੈ, ਸਮਝਣਾ ਪੈਂਦਾ ਵੀ ਲੋਕਾਂ ਦੇ ਗੱਲਾਂ ਕੀ ਨੇ, ਮੰਗਾਂ ਕੀ ਨੇ, ਮਸਲੇ ਕੀ ਨੇ। ਤਾਂ ਧਿਆਨ ਦੇ ਵਿੱਚ ਨੇ ਕੋਈ ਮਸਲੇ ਜਿਹੜੇ ਬਠਿੰਡਾ ਮਾਨਸਾ ਦੇ ਮੁੱਦੇ ਹੁਣ ਤੱਕ ਧਿਆਨ 'ਚ ਨੇ?
ਮਸਲੇ ਤਾਂ ਜੀ ਬਠਿੰਡਾ ਮਾਨਸਾ ਦੇ ਬਹੁਤ ਜ਼ਿਆਦਾ ਨੇ। ਨਾ ਤਾਂ ਮਾਨਸਾ ਦੇ ਵਿੱਚ ਅੱਜ ਤੱਕ ਕੋਈ ਡਿਵੈਲਪਮੈਂਟ ਹੋਈ ਹੈ ਤੇ ਨਾ ਹੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਅਸਾਰ ਲੱਗਦਾ ਹੈ। ਜਿੰਨੇ ਵੀ ਕੈਂਡੀਡੇਟ ਉਤਾਰੇ ਗਏ ਨੇ ਮਾਨਸਾ ਸੀਟ ਤੋਂ, ਬਠਿੰਡਾ ਸੀਟ ਤੋਂ ਮੈਦਾਨ ਦੇ ਵਿੱਚ, ਆਲਰੇਡੀ ਪਹਿਲਾਂ ਹੀ ਉਹ ਸਾਰੀਆਂ ਪਾਰਟੀਆਂ ਨਾਲ ਸੰਬੰਧ ਰੱਖਦੇ ਹੈ ਤੇ ਸਾਰਿਆਂ ਨੇ ਆਪਣੇ ਆਪਣੇ ਕੰਮ ਕੀਤੇ ਹੋਏ ਆ, ਲੋਕਾਂ ਦੇ ਸਾਹਮਣੇ ਹੀ ਨੇ। ਤਾਂ ਹੁਣ ਮੈਨੂੰ ਨਹੀਂ ਪਤਾ ਵੀ ਉਹ ਕੀ ਉਮੀਦ ਲੈ ਕੇ ਲੋਕਾਂ ਦੇ ਵਿੱਚ ਜਾਣਗੇ, ਕੀ ਲੋਕਾਂ ਤੋਂ ਸਵਾਲ ਕਰਨਗੇ ਜਾਂ ਕੀ ਲੋਕਾਂ ਦੇ ਸਵਾਲਾਂ ਦਾ ਉਹ ਜਵਾਬ ਦੇਣਗੇ।
ਹੂੰ
ਮਾਨਸਾ ਦੇ ਵਿੱਚ ਅੱਜ ਤੱਕ ਕੋਈ ਵੀ ਵਧੀਆ ਹਸਪੀਟਲ ਨਹੀਂ ਹੈ। ਇੱਥੇ ਛੋਟੀ ਜਿਹੀ ਵੀ ਬਿਮਾਰੀ ਹੋ ਜੇ ਤਾਂ ਬਠਿੰਡੇ, ਲੁਧਿਆਣਾ ਰੈਫਰ ਕਰਨਾ ਪੈਂਦਾ ਹੈ। ਤਾਂ ਇਹ ਤਾਂ ਇੱਕ ਬੇਸਿਕਲੀ ਨੀਡ ਹੈ। ਉੱਨੀ ਸੌ ਤਰਾਨਵੇਂ ਦਾ ਮਾਨਸਾ ਡਿਸਟ੍ਰਿਕਟ ਬਣਿਆ ਹੋਇਆ ਹੈ ਤੇ ਜੇ ਆਪਾਂ ਕਹੀਏ ਵੀ ਇੰਨਾ ਟਾਈਮ ਹੋ ਗਿਆ ਇੱਕ ਡਿਸਟ੍ਰਿਕਟ ਬਣੇ ਨੂੰ, ਬਟ ਪਿੰਡ ਨਾਲੋਂ ਭੈੜਾ ਹਾਲ ਮਾਨਸਾ ਦਾ ਹੋਇਆ ਪਿਆ।
ਬਿਲਕੁਲ, ਕਦੇ ਸੋਚਦੇ ਸੀ ਵੀ ਲੋਕ ਬਰਨਾਲਾ ਸ਼ਹਿਰ ਜੇ ਮਾਨਸਾ ਨਾਲੋਂ ਪਿੱਛੇ ਸਮਝਿਆ ਜਾਂਦਾ ਸੀ, ਪਰ ਅੱਜ ਸਹੂਲਤਾਂ ਦੇ ਪੱਖੋਂ ਬਰਨਾਲਾ ਮਾਨਸਾ ਤੋਂ ਅੱਗੇ ਜਾ ਰਿਹਾ।
ਸਹੀ ਗੱਲ ਹੈ ਜੀ। ਸੜਕਾਂ ਦਾ ਤੁਸੀਂ ਦੇਖ ਲਓ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ। ਕੋਈ ਇੱਥੇ ਰੁਜ਼ਗਾਰ ਲਈ ਕੋਈ ਬਠਿੰਡਾ ਮਾਨਸਾ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਕੋਈ ਵੀ ਇੰਡਸਟਰੀ ਨਹੀਂ ਹੈ। ਜੇ ਕੋਈ ਇੰਡਸਟਰੀ ਲੱਗਦੀ ਹੈ, ਜਿਵੇਂ ਰਿਫਾਈਨਰੀ ਲੱਗੀ ਹੋਈ ਹੈ ਜਾਂ ਆਪਣੇ ਥਰਮਲ ਲੱਗਿਆ ਹੈ, ਤਾਂ ਉੱਥੇ ਜਿੰਨੇ EMPLOYEES ਨੇ ਸਾਰੇ ਬਾਹਰਲੇ EMPLOYEES ਨੇ।
ਬਿਲਕੁਲ।
ਅਸੀਂ ਇਹੀ ਮੁੱਦਿਆਂ ਤੇ ਲੜਾਈ ਲੜਨੀ ਹੈ। ਸਾਡੀ ਕੋਈ ਕਿਸੇ ਪਾਰਟੀ ਨਾਲ ਲੜਾਈ ਨਹੀਂ ਹੈ। ਅਸੀਂ ਤਾਂ ਮੁੱਦਿਆਂ ਦੀ ਲੜਾਈ ਲੜਨੀ ਹੈ, ਡਿਵੈਲਪਮੈਂਟ ਦੀ ਲੜਾਈ ਲੜਨੀ ਹੈ।
ਲੋਕ ਕਹਿੰਦੇ ਨੇ, ਮਤਲਬ ਚਰਚਾ ਦੇ ਵਿੱਚ ਰਹਿੰਦਾ ਵੀ ਜਿਹੜੀ ਸ਼ਿਵ ਸੇਨਾ ਸ਼ਿੰਦੇ ਹੈ ਉਹ ਫਿਰਕੂਵਾਦ, ਮਤਲਬ ਇੱਕ ਧਰਮ ਨੂੰ ਲੈ ਕੇ ਚੱਲਦੀ ਹੈ, ਤਾਂ ਉਸ ਬਾਰੇ ਜ਼ਰੂਰ ਇੱਕ ਵਾਰ ਦੱਸੋ ਵੀ ਕਿਸ ਤਰੀਕੇ ਦੇ ਜਿਹੜੇ ਮੋਟਿਵ ਨੇ ਪਾਰਟੀ ਦੇ।
ਦੇਖੋ ਜੀ, ਸਾਡੀ ਜਿਹੜੀ ਪਾਰਟੀ ਹੈ ਇਹਨੇ ਅੱਜ ਤੱਕ ਕਦੇ ਧਰਮ ਦੀ ਰਾਜਨੀਤੀ ਨਹੀਂ ਕੀਤੀ। ਇੱਕ ਪੋਲੀਟੀਕਲ ਪਾਰਟੀ ਹੈ। ਸਾਡੇ ਸੀਐਮ ਸਾਹਿਬ ਏਕਨਾਥ ਸ਼ਿੰਦੇ ਮਹਾਰਾਸ਼ਟਰ ਦੇ ਇਸ ਟਾਈਮ ਸੀਐਮ ਨੇ। ਪਿਛਲੇ ਦਿਨਾਂ ਦੇ ਵਿੱਚ ਹੀ ਸਲਮਾਨ ਖਾਨ ਜੋ ਇੱਕ ਫਿਲਮ ਸਟਾਰ ਨੇ, ਪੂਰਾ ਵਰਲਡ ਉਹਨਾਂ ਨੂੰ ਜਾਣਦਾ ਹੈ, ਉਹਨਾਂ ਦੇ ਘਰ ਤੇ ਅਟੈਕ ਹੋਇਆ। ਉਹਨਾਂ ਨੇ ਕਿਸੇ ਧਰਮ ਨੂੰ ਨਾ ਧਿਆਉਂਦੇ ਹੋਏ ਇੱਕ ਗੱਲ ਹੀ ਕਹੀ ਤੇ ਚਾਰ ਦਿਨਾਂ ਦੇ ਅੰਦਰ ਅੰਦਰ ਜਿਹੜੇ ਮੁਜਰਮ ਸੀ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਕਿ अगर हमारे यहाँ पे किसी भी इंसान की तरफ कोई उंगल उठा के भी देखेगा, आंख उठा के भी देखेगा, तो हम उनको मिट्टी में मिला देंगे।
ਹੂੰ ਇਹ ਬਿਆਨ ਸੋਸ਼ਲ ਮੀਡੀਆ ਤੇ ਵੀ ਬੜਾ ਚੱਲਿਆ।
ਉਹੀ ਚੀਜ਼ਾਂ ਅਸੀਂ ਪੰਜਾਬ ਦੇ ਵਿੱਚ ਲਿਆਉਣਾ ਚਾਹੁੰਦੇ, ਸ਼ਾਂਤੀ ਲਿਆਉਣਾ ਚਾਹੁੰਦੇ ਹਾਂ। ਮਹਾਰਾਸ਼ਟਰ ਦੇ ਵਿੱਚ ਇਸ ਟਾਈਮ ਬੜੀ ਸ਼ਾਂਤੀ ਹੈ, ਸਾਰੇ ਧਰਮਾਂ ਦੇ ਲੋਕ ਰਹਿੰਦੇ ਹੈ। ਤਾਂ ਮਤਲਬ ਲੋਕਾਂ ਦਾ ਮੈਨੂੰ ਨਹੀਂ ਪਤਾ ਵੀ ਉਹ ਕੌਣ ਲੋਕ ਕਹਿ ਰਹੇ ਨੇ, ਪਰ ਜਿੰਨੇ ਲੋਕ ਮੇਰੇ ਨਾਲ ਜੁੜੇ ਹੋਏ ਨੇ ਜਾਂ ਮੈਂ ਜਿੰਨਾ ਲੋਕਾਂ ਦੇ ਵਿੱਚ ਵਿਚਰਦਾ, ਮੈਨੂੰ ਇਦਾਂ ਦੀ ਕਦੇ ਕੋਈ ਪ੍ਰੋਬਲਮ ਨਹੀਂ ਆਈ।
ਤਾਂ ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ?
ਲੋਕ ਬਹੁਤ ਪਿਆਰ ਦੇ ਰਹੇ ਨੇ, ਲੋਕ ਅੱਕੇ ਪਏ ਨੇ, ਕਿਸੇ ਵੀ ਪਾਰਟੀ ਨੂੰ ਇਸ ਟਾਈਮ ਪਸੰਦ ਨਹੀਂ ਕਰ ਰਹੇ। ਸਾਡੀ ਪਾਰਟੀ ਤੋਂ ਉੱਪਰ ਉੱਠ ਕੇ ਮੁੱਦਿਆਂ ਦੀ ਲੜਾਈ ਹੈ। ਅਸੀਂ ਲੋਕਾਂ ਵਿੱਚ ਲੈ ਕੇ ਜਾ ਰਹੇ ਹਾਂ, ਦੱਸ ਰਹੇ ਹਾਂ, ਲੋਕ ਸਮਝ ਰਹੇ ਨੇ। ਜਿਹੜੇ ਨਾ ਅੱਜ ਦੇ ਹਾਲਾਤ ਨੇ ਪੰਜਾਬ ਦੇ, ਬੇਸਿਕਲੀ ਪੰਜਾਬ ਦੀ ਅਗਰ ਆਪਾਂ ਗੱਲ ਕਰੀਏ, ਬਹੁਤ ਮਾੜੇ ਹਾਲਾਤ ਨੇ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ ਬਾਨਵੇਂ ਸੀਟਾਂ ਲੈ ਕੇ। ਪਹਿਲਾਂ ਚਾਰ ਐਮਪੀ ਆਮ ਆਦਮੀ ਸੀਟ ਨੂੰ ਪੂਰੇ ਭਾਰਤ ਦੇ ਵਿੱਚੋਂ ਪਹਿਲੀ ਦਫਾ ਪੰਜਾਬ ਨੇ ਹੀ ਦਿੱਤੇ ਸੀ। ਬਟ ਅੱਜ ਆਮ ਆਦਮੀ ਪਾਰਟੀ ਪੰਜਾਬ ਲਈ ਕੀ ਕਰ ਰਹੀ ਹੈ? ਇੱਕ ਸਿੰਪਲੀਸਿਟੀ ਨੂੰ ਲੈ ਕੇ ਪੰਜਾਬ ਦੇ ਵਿੱਚ ਆਈ ਸੀ, ਲੋਕਾਂ ਦੀ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਪੰਜਾਬ ਦੇ ਵਿੱਚ ਆਈ ਸੀ। ਬਹੁਤ ਉਮੀਦਾਂ ਸੀ ਲੋਕਾਂ ਨੂੰ।
ਵੇਵ ਵੀ ਬਣੀ ਸੀ ਉਦੋਂ ਬਹੁਤ ਜ਼ਿਆਦਾ, ਮਤਲਬ ਲੋਕ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ।
ਬਹੁਤ ਸਾਰੀਆਂ ਪਾਰਟੀਆਂ ਨੂੰ ਪਛਾੜ ਕੇ ਲੋਕਾਂ ਨੇ ਇਹਨਾਂ ਨੂੰ ਸਾਥ ਦਿੱਤਾ ਸੀ, ਪਰ ਅੱਜ ਉਹੀ ਆਮ ਆਦਮੀ ਤੋਂ ਇੱਕ ਖਾਸ ਆਦਮੀ ਬਣ ਚੁੱਕੇ ਨੇ। ਤਾਂ ਲੋਕ ਉਹਨਾਂ ਤੋਂ ਕੀ ਉਮੀਦ ਰੱਖਣਗੇ? ਜਦੋਂ ਨਿਕਲਦੇ ਨੇ ਤਾਂ ਇੱਕ ਕਾਫਲਾ ਚੱਲਦਾ ਹੈ, ਇੱਕ ਇੱਕ ਮੰਤਰੀ ਨੂੰ ਮਿਲਣ ਲਈ ਘੱਟੋ ਘੱਟ ਦਸ ਇੰਟਰਮੀਡੀਏਟਰ ਵਿੱਚ ਪਾਉਣੇ ਪੈਂਦੇ ਨੇ, ਕੋਈ ਡਾਇਰੈਕਟ ਅਪਰੋਚ ਨਹੀਂ ਕਰ ਸਕਦਾ। ਮੈਂ ਵੀ ਇੱਕ ਆਮ ਇਨਸਾਨ ਆ ਤੇ ਜੇ ਮੈਂ ਵੀ ਅੱਜ ਮਿਲਣਾ ਹੋਵੇ, ਮੈਂ ਮਿਲ ਨਹੀਂ ਸਕਦਾ। ਇਹ ਚੀਜ਼ਾਂ ਨੂੰ ਆਪਾਂ ਦੂਰ ਕਰਨਾ ਹੈ। ਕੋਈ ਵੀ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ, ਲੋਕ ਲੋਕਤੰਤਰ ਹੈ ਜੋ ਬੜਾ ਪੋਜ਼ਿਟਿਵ ਹੁੰਦਾ ਹੈ, ਉਹ ਸਤੰਭ ਹੈ, ਉਹ ਤੁਹਾਨੂੰ ਚੜ੍ਹਾ ਵੀ ਸਕਦਾ, ਉਤਾਰ ਵੀ ਸਕਦਾ।
ਬਿਲਕੁਲ।
ਇਹਨਾਂ ਨੂੰ ਲੋਕਾਂ ਨੇ ਹੀ ਮੈਂਡੇਟ ਦਿੱਤਾ ਸੀ ਤੇ ਲੋਕਾਂ ਦੀ ਉਮੀਦਾਂ ਤੇ ਅਗਰ ਖਰੇ ਉਤਰੇ ਉਤਰਦੇ, ਅੱਜ ਲੋਕ ਇਹਨਾਂ ਨੂੰ ਦੁਬਾਰਾ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ ਸੀ। ਲੋਕ ਆਪਣੇ ਆਪ ਇਹਨਾਂ ਨੂੰ ਜਿਤਾਉਂਦੇ।
ਪੋਲੀਟੀਕਲ ਕਰੀਅਰ ਦੀ ਸ਼ੁਰੂਆਤ ਤਾਂ ਹੋਈ ਹੈ, ਕਿੰਨਾ ਕੁ ਔਖਾ ਲੱਗਦਾ ਹੈ, ਸਫ਼ਰ ਕਿਵੇਂ ਸਮਝ ਰਹੇ ਹੋ?
ਦੇਖੋ ਜੀ, ਲੋਕਾਂ ਦਾ ਸਾਥ ਮਿਲਦਾ ਰਿਹਾ ਤਾਂ ਕੋਈ ਵੀ ਚੀਜ਼ ਔਖੀ ਨਹੀਂ ਹੁੰਦੀ।
ਬਿਲਕੁਲ।
ਲੋਕਾਂ ਦਾ ਪਿਆਰ ਮਿਲਦਾ ਰਹੇ ਤਾਂ ਕੋਈ ਵੀ ਚੀਜ਼ ਸਾਡੇ ਲਈ ਔਖੀ ਨਹੀਂ। ਜਿੱਤ ਹਾਰ ਕਿਸੇ ਲਈ ਵੀ ਮੈਟਰ ਨਹੀਂ ਕਰਦੀ, ਕਿਉਂਕਿ ਜਿਹੜੀ ਸਾਡੀ ਲੜਾਈ ਹੈ, ਮੈਂ ਅੱਜ ਤਾਂ ਚਲੋ ਟਿਕਟ ਮਿਲੀ ਹੈ, ਅੱਜ ਤੋਂ ਪਹਿਲਾਂ ਵੀ ਅਗਰ ਤੁਸੀਂ ਮੈਨੂੰ ਮੇਰਾ ਤੁਸੀਂ ਬੈਕਗਰਾਉਂਡ ਦੇਖੋਗੇ, ਸੋਸ਼ਲੀ ਰਿਹਾ ਮੈਂ, ਲੋਕਾਂ ਦੇ ਵਿੱਚ ਵਿਚ ਰਿਹਾ, ਅੱਧੀ ਰਾਤ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਮੈਂ ਉਹਨਾਂ ਨਾਲ ਖੜਦਾ ਹਾਂ। ਕੋਈ ਸਾਡੀ ਸ਼ਿਵ ਸੇਨਾ ਜਿਹੜੀ ਪਾਰਟੀ ਹੈ, ਮੋਗਾ ਦੇ ਵਿੱਚ ਇੱਕ ਸੁਨਿਆਰ ਦੇ ਗੋਲੀਕਾਂਡ ਹੋਇਆ ਸੀ, ਡੈਥ ਹੋਈ ਸੀ, ਮੇਰਾ ਉਹਨਾਂ ਨਾਲ ਤਾਂ ਕੋਈ ਰਿਲੇਸ਼ਨ ਨਹੀਂ ਸੀ, ਨਾ ਹੀ ਸਾਡੇ ਸ਼ਹਿਰ ਦੇ ਸੀਗੇ, ਪਰ ਇੱਕ ਬਿਜ਼ਨਸਮੈਨ ਨੂੰ, ਇੱਕ ਇੰਡਸਟਰੀਅਲਿਸਟ ਨੂੰ ਜਾਂ ਇੱਕ ਵਪਾਰੀ ਨੂੰ ਅਗਰ ਕੋਈ ਪ੍ਰੋਬਲਮ ਹੋਈ ਹੈ ਜਾਂ ਕੋਈ ਘਟਨਾ ਵਾਪਰਦੀ ਹੈ ਤਾਂ ਸਾਡੀ ਸ਼ਿਵ ਸੇਨਾ ਉੱਥੇ ਪਹੁੰਚਦੀ ਹੈ। ਅਸੀਂ ਮਾਨਸਾ ਤੋਂ, ਬਠਿੰਡੇ ਤੋਂ, ਮੋਗੇ ਤੋਂ ਆਪਣੇ ਸਾਰੇ ਜਿੰਨੇ ਵੀ ਸਾਡੇ ਸ਼ਿਵ ਸੈਨਿਕ ਸੀ, ਉਹਨਾਂ ਨੂੰ ਨਾਲ ਲੈ ਕੇ, ਦੇਖੋ ਜੋ ਇਨਸਾਨ ਚਲਾ ਗਿਆ ਉਹਨਾਂ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਬਟ ਦੁੱਖ ਮਨਾਉਣ ਲਈ ਸੀ ਉਹਨਾਂ ਕੋਲ ਗਏ ਸੀ।
ਸ਼ਿਵ ਸੇਨਾ ਦੀ ਮਤਲਬ ਜੇ ਆਪਾਂ ਕਹੀਏ ਵੀ ਅਸਲ ਮਕਸਦ ਕੀ ਹੈ, ਸੱਤਾ ਦੇ ਵਿੱਚ ਆਉਣਾ, ਸਰਕਾਰ ਬਣਾ ਕੇ ਲੋਕਾਂ ਦਾ?
ਸਾਡਾ ਜਿਹੜਾ ਮਕਸਦ ਹੈ ਜੀ, ਉਹ ਹੈ ਵੀ ਪੰਜਾਬ ਦੇ ਵਿੱਚ ਇੱਕ ਬੇਰੁਜ਼ਗਾਰੀ ਦਾ ਜਿਹੜਾ ਵੱਡਾ ਮੁੱਦਾ ਹੈ ਉਹਨੂੰ ਦੂਰ ਕੀਤਾ ਜਾਵੇ, ਲੋਕਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਪੈਦਾ ਕੀਤਾ ਜਾਵੇ। ਜਦੋਂ ਰੁਜ਼ਗਾਰ ਨਹੀਂ ਮਿਲਦਾ ਤਾਂ ਲੋਕ ਹੈ ਜੋ ਉਹ ਜਾਂ ਤਾਂ ਨਸ਼ਿਆਂ ਵਿੱਚ ਲੱਗਣਗੇ
ਹੂੰ ਹੂੰ
ਜਾਂ ਕੋਈ ਕ੍ਰਾਈਮ ਕਰਨਗੇ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਹੋ ਰਿਹਾ ਹੈ।
ਕਿਸਾਨਾਂ ਦੀ ਬਾਂਹ ਨਹੀਂ ਕੋਈ ਫੜਦਾ। ਹਰ ਵਾਰ ਕਿਸਾਨ ਮਤਲਬ ਆਪਣੀਆਂ ਮੰਗਾਂ ਰੱਖ ਕੇ, ਚਾਹੇ ਉਹ ਗੜੇਮਾਰੀ ਹੋਵੇ, ਚਾਹੇ ਗੁਲਾਬੀ ਸੁੰਡੀ ਹੋਵੇ, ਹਰ ਵਾਰ ਫਸਲਾਂ ਖਰਾਬ ਹੁੰਦੀਆਂ, ਤਬਾਹ ਹੁੰਦੀਆਂ, ਪਰ ਹਰ ਵਾਰ ਲਾਰਿਆਂ 'ਚ ਰੱਖਿਆ ਜਾਂਦਾ ਕਿਸਾਨਾਂ ਨੂੰ, ਜਾਂ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਹਾਂ ਤਾਂ।
ਦੇਖੋ, ਜਿਹੜੇ ਕਿਸਾਨ ਨੇ, ਕਿਸਾਨ ਦੇਸ਼ ਨੂੰ ਚਲਾਉਂਦੇ ਨੇ। ਜਿਹੜਾ ਆਪਾਂ ਨੂੰ ਅੰਨ ਮਿਲਦਾ ਹੈ ਉਹ ਕਿਸਾਨਾਂ ਤੋਂ ਹੀ ਮਿਲਦਾ ਹੈ, ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ। ਤਾਂ ਸਭ ਤੋਂ ਜਿਹੜੀ ਜ਼ਿਆਦਾ ਪ੍ਰਾਇਓਰਿਟੀ ਹੈ ਉਹ ਕਿਸਾਨਾਂ ਦੇ ਜਿੰਨੀਆਂ ਵੀ ਪ੍ਰੋਬਲਮਾਂ ਨੇ, ਪਹਿਲੀ ਗੱਲ ਤਾਂ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਦੀ ਪ੍ਰੋਬਲਮ ਹੀ ਨਹੀਂ ਸੁਣੀਆਂ ਜਾ ਰਹੀਆਂ।
ਬਿਲਕੁਲ।
ਪੰਜਾਬ ਸਰਕਾਰ ਦੀ ਵੀ ਅਗਰ ਗੱਲ ਕਰੀਏ, ਕੋਈ ਵੀ ਸਰਕਾਰ ਦੀ ਆਪਾਂ ਗੱਲ ਕਰੀਏ, ਤਾਂ ਕੋਈ ਵੀ ਉਹਨਾਂ ਦੇ ਮੁੱਦਿਆਂ ਨੂੰ ਹੀ ਨਹੀਂ ਸੁਣ ਰਹੇ।
ਪ੍ਰੋਬਲਮ ਨੂੰ ਦੂਰ ਕਰਨਾ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਉਹਨਾਂ ਨੂੰ ਧਰਨੇ ਲਾਉਣ ਦੀ ਲੋੜ ਪੈ ਰਹੀ ਹੈ ਜਗ੍ਹਾ ਜਗ੍ਹਾ ਤੇ। ਕਿਉਂ ਲੋਕਾਂ ਨੂੰ, ਇਹਨਾਂ ਨੂੰ ਕੈਂਡੀਡੇਟਸ ਨੂੰ ਪਿੰਡਾਂ 'ਚ ਭਜਾਇਆ ਜਾ ਰਿਹਾ? ਆਹੀ ਰੀਜ਼ਨ ਹੈ ਕਿ ਵੀ ਉਹਨਾਂ ਦੀ ਆਵਾਜ਼ ਤਾਂ ਪਹਿਲਾਂ ਸੁਣੋ ਵੀ ਉਹ ਕੀ ਕਹਿਣਾ ਚਾਹੁੰਦੇ ਨੇ, ਲੋੜਾਂ ਕੀ ਨੇ।
ਬਿਲਕੁਲ, ਵੀ ਉਹਨਾਂ ਦੀਆਂ ਲੋੜਾਂ ਕੀ ਨੇ ਅਸਲ।
ਜੇ ਉਹਨਾਂ ਦੀਆਂ ਲੋੜਾਂ ਸੁਣਨਗੇ, ਉਹਨਾਂ ਨੂੰ ਸਮਝਣਗੇ। ਕੋਈ ਵੀ ਦੇਖੋ ਪਰਸਨ ਹੈ, ਉਹ ਬਿਨਾਂ ਗੱਲ ਤੋਂ ਸੜਕਾਂ ਤੇ ਨਹੀਂ ਉਤਰਦਾ।
ਬਿਲਕੁਲ।
ਜਦੋਂ ਦੁੱਖ ਨਾਲ ਭਰਿਆ ਹੁੰਦਾ ਹੈ ਤਾਂ ਹੀ ਉਹ ਆਪਦੇ ਘਰ ਨੂੰ ਛੱਡ ਕੇ ਅੱਧੀ ਰਾਤ ਨੂੰ ਉੱਥੇ ਬੈਠਦਾ ਹੈ। ਤਾਂ ਇਹਨਾਂ ਜਿੰਨੇ ਵੀ ਇਹਨਾਂ ਦੇ ਮੁੱਦੇ ਨੇ, ਸਾਡੀ ਸਰਕਾਰ ਹੈ, ਜੋ ਸਾਡੇ ਜੋ ਲੀਡਰ ਸਾਹਿਬਾਨ ਨੇ ਜਿੰਨੇ ਵੀ, ਉਹ ਸੁਣਨਗੇ, ਅਸੀਂ ਉਹਨਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨਾ ਕੁ ਸਪੋਰਟਿਵ ਹੈ ਪਿੱਛੋਂ, ਮਤਲਬ ਜੇ ਕਹਿੰਦੇ ਵੀ ਪਾਰਟੀ ਦਾ ਸਪੋਰਟ ਕਿੰਨਾ ਕੁ ਮਿਲ ਰਿਹਾ ਹੈ?
ਦੇਖੋ, ਪਾਰਟੀ ਸਾਡੀ ਪੂਰੀ ਅੱਛੇ ਤਰੀਕੇ ਨਾਲ ਸਾਨੂੰ ਸਪੋਰਟ ਕਰ ਰਹੀ ਹੈ। ਇਸ ਸਾਰੀ ਮੁਹਿੰਮ ਨੂੰ ਸ਼ਿੰਦੇ ਸਾਹਿਬ, ਏਕਨਾਥ ਸ਼ਿੰਦੇ ਜੀ ਜੋ ਸਾਡੇ ਸੀ ਐਮ ਨੇ, ਉਹ ਬੜੇ ਅੱਛੇ ਤਰੀਕੇ ਨਾਲ ਇਹਨੂੰ ਦੇਖ ਰਹੇ ਨੇ, ਵਾਚ ਕਰ ਰਹੇ ਨੇ। ਬਾਕੀ ਜਿਹੜਾ ਸਾਡਾ ਸਿਸਟਮ ਹੈ ਪਾਰਟੀ ਦਾ, ਉਹ ਸਾਰਾ ਮਹਾਰਾਸ਼ਟਰ ਤੋਂ ਚੱਲ ਰਿਹਾ ਹੈ।
ਕਿਸਾਨਾਂ ਦੇ ਸਮਰਥਨ ਦੀ ਗੱਲ ਕਰੀ ਜਾਵੇ ਤਾਂ ਫਿਰ ਤੁਹਾਡੀ ਪਾਰਟੀ ਕਰਦੀ ਹੈ ਸਮਰਥਨ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ, ਜਾਂ ਅੰਦੋਲਨ ਜਦੋਂ ਵੀ ਹੋਏ ਨੇ ਕਦੇ ਵੀ ਕੋਈ ਬਹੁਤ ਘੱਟ ਹੁੰਦਾ ਵੀ ਪਾਰਟੀਆਂ ਨਾਲ ਖੜਦੀਆਂ?
ਦੇਖੋ ਜੀ, ਕਿਸਾਨਾਂ ਨਾਲ ਤਾਂ ਹਰ ਕੋਈ ਪਰਸਨ ਹੀ ਖੜਦਾ ਹੈ। ਜੇ ਅਸੀਂ ਗੱਲ ਕਰੀਏ, ਅਸੀਂ ਕਿਸਾਨਾਂ ਨਾਲ ਖੜਾਂਗੇ, ਕਿਸਾਨਾਂ ਦੇ ਜੋ ਵੀ ਮੁੱਦੇ ਹੈ ਉਹ ਸਾਨੂੰ ਦੱਸਣ, ਅਸੀਂ ਸੈਂਟਰ ਤੱਕ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਪੂਰਾ ਕੀਤਾ ਜਾਵੇ। ਇਹਨਾਂ ਦੇ ਮੁੱਦਿਆਂ, ਜੋ ਵੀ ਮੁੱਦੇ ਆ, ਅਸੀਂ ਸੁਣਾਂਗੇ ਚੰਗੇ ਤਰੀਕੇ ਨਾਲ। ਕਿਸਾਨ ਸਾਡੇ ਵੀਰ ਨੇ, ਅਸੀਂ ਸਗੋਂ ਦੀ ਇਹਨਾਂ ਦਾ ਆਸ਼ੀਰਵਾਦ ਲੈਣਾ, ਫਿਰ ਹੀ ਅਸੀਂ ਅੱਗੇ ਵਧਾਂਗੇ।
ਬਿਲਕੁਲ। ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ ਪੰਜਾਬ ਦਾ, ਪੰਜਾਬ ਦਾ ਨਹੀਂ ਕਹੂੰਗਾ ਵੀ ਆਲ ਓਵਰ ਇੰਡੀਆ ਹੀ ਦੇਖਣ ਨੂੰ ਮਿਲਦਾ ਹੈ। ਸੋਸ਼ਲ ਮੀਡੀਆ ਤੇ ਅਕਸਰ ਵੀਡੀਓ ਦੇਖਦੇ ਹਾਂ ਵੀ ਇੱਕ ਦਸ ਬੰਦਿਆਂ ਦੀ ਵੈਕੈਂਸੀ ਹੈ ਤੇ ਉੱਥੇ ਲੱਖਾਂ ਨੌਜਵਾਨ ਜਿਹੜੇ ਪਹੁੰਚ ਜਾਂਦੇ ਆ ਇੰਟਰਵਿਊ ਦੇਣ ਦੇ ਲਈ।
ਦੇਖੋ, ਜਿਹੜੀ ਬੇਰੁਜ਼ਗਾਰੀ ਹੈ, ਸਾਰੀ ਚੀਜ਼ ਹੀ ਇੱਥੇ ਟਿਕੀ ਹੋਈ ਹੈ। ਜਿੰਨਾ ਪੰਜਾਬ ਦਾ, ਜਿੰਨਾ ਇੰਡੀਆ ਦਾ ਇਸ ਟਾਈਮ ਅਗਰ ਬੇਰੁਜ਼ਗਾਰੀ ਦੀ ਆਪਾਂ ਗੱਲ ਕਰੀਏ, ਬੁਰਾ ਹਾਲ ਹੈ। ਪੰਜਾਬ ਦੇ ਵਿੱਚ ਜਿੱਥੇ ਚੌਵੀ ਲੱਖ ਵਿਦਿਆਰਥੀ ਪਾਸ ਆਊਟ ਹੁੰਦੇ ਹੈ, ਉਹਦੇ ਵਿੱਚੋਂ ਵੀਹ ਹਜ਼ਾਰ ਬੱਚਿਆਂ ਨੂੰ ਜੌਬ ਮਿਲਦੀ ਪਈ ਹੈ, ਤਾਂ ਬੇਰੁਜ਼ਗਾਰੀ ਦੂਰ ਕਿੱਥੋਂ ਹੋਊਗੀ?
ਬਿਲਕੁਲ। ਕਿਸ ਤਰੀਕੇ ਦੇ ਨਾਲ ਮਤਲਬ ਕਹਿ ਸਕਦੇ ਹਾਂ ਵੀ ਲੋਕ ਸਮਝਣਗੇ, ਕਿਉਂਕਿ ਹਰ ਵਾਰ ਲੋਕਾਂ ਨੂੰ ਸਹੂਲਤਾਂ ਦੇ ਨਾਂ ਤੇ ਵਰਗਲਾਇਆ ਜਾਂਦਾ ਹੈ ਵੀ ਤੁਹਾਨੂੰ ਇਹ ਚੀਜ਼ਾਂ ਫ੍ਰੀ ਦੇਵਾਂਗੇ।
ਦੇਖੋ, ਜਿਹੜੀ ਫ੍ਰੀ ਵਾਲੀ ਚੀਜ਼ਾਂ ਨੇ, ਇਹ ਇੱਕ ਲੋਲੀਪੌਪ ਹੈ। ਫ੍ਰੀ ਦੇ ਵਾਅਦੇ ਕਰਕੇ ਵੈਸੇ ਤਾਂ ਜੋ ਫ੍ਰੀ ਵਾਲੀਆਂ ਗੱਲਾਂ ਕਹਿੰਦੇ ਨੇ, ਉਹ ਵੀ ਪੂਰੀ ਤਰੀਕੇ ਨਾਲ ਇਹਨਾਂ ਨੇ ਕਿਸੇ ਨੇ ਪੂਰ ਨਹੀਂ ਚੜਾਈਆਂ। ਪਰ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹ ਰਿਹਾ ਵੀ ਇਹ ਤਾਂ ਸਿਰਫ ਇੱਕ ਲੋਕਾਂ ਨੂੰ ਵਿਹਲੇ ਕਰਨ ਵਾਲੀ ਗੱਲ ਹੈ।
ਲੋਕ ਸਿਰਫ ਉੱਥੇ ਹੀ ਵੀ ਸਾਨੂੰ ਆਟਾ, ਦਾਲ, ਕਣਕ ਇਹ ਫ੍ਰੀ ਮਿਲ ਗਈ ਜਾਂ ਬਿਜਲੀ ਫ੍ਰੀ ਮਿਲ ਗਈ, ਬੱਸਾਂ ਦੀ ਟਿਕਟ ਫ੍ਰੀ ਮਿਲ ਗਈ, ਉੱਥੇ ਹੀ ਉਲਝੇ ਰਹਿੰਦੇ ਨੇ। ਬਟ ਜੇ ਤੁਸੀਂ ਉਹਨੂੰ ਰੁਜ਼ਗਾਰ ਦੇ ਦਿਓ, ਤੁਸੀਂ ਉਹਨਾਂ ਦੇ ਪਰਿਵਾਰ ਨੂੰ ਇੱਕ ਜੌਬ ਦੇ ਦਿਓ, ਤਾਂ ਉਹ ਇਨਸਾਨ ਆਟਾ ਵੀ ਆਪ ਖਰੀਦ ਸਕਦਾ, ਕਣਕ ਵੀ ਆਪ ਖਰੀਦ ਸਕਦਾ, ਬਿਜਲੀ ਦਾ ਬਿੱਲ ਵੀ ਭਰ ਸਕਦਾ।
ਬਿਲਕੁਲ, ਵੀ ਕਿਤੇ ਨਾ ਕਿਤੇ ਰੁਜ਼ਗਾਰ ਦੀ ਲੋੜ ਹੈ, ਸਹੂਲਤਾਂ ਤਾਂ
ਕੋਈ ਵੀ ਸਰਕਾਰ ਹੈ ਰੁਜ਼ਗਾਰ ਵੱਲ ਧਿਆਨ ਦੇ ਹੀ ਨਹੀਂ ਰਹੀ। ਉਹ ਕਹਿੰਦੀ ਹੈ ਜੀ ਮੈਂ ਛੇ ਸੌ ਯੂਨਿਟ ਫ੍ਰੀ ਕਰ ਦੂੰ, ਮੈਂ ਆਟਾ ਦਾਲ ਫ੍ਰੀ ਦੇ ਦੂੰ, ਮੈਂ ਆਹ ਚੀਜ਼ ਫ੍ਰੀ ਦੇ ਦੂੰ, ਮੈਂ ਬੱਸਾਂ ਦੀ ਟਿਕਟਾਂ ਫ੍ਰੀ ਕਰਾ ਦੂੰ, ਕੋਈ ਜਹਾਜ਼ ਦੀ ਟਿਕਟ ਫ੍ਰੀ ਕਰਾ ਦੂੰ, ਕੋਈ ਕੁਛ ਕਰ ਦੂੰ। ਤੁਸੀਂ ਫ੍ਰੀ ਦਿੰਦੇ ਕਿਉਂ ਹੋ? ਤੁਸੀਂ ਜੌਬ ਦਿਓ, ਹਰੇਕ ਘਰ ਦੇ ਵਿੱਚ ਤੁਸੀਂ ਜੌਬ ਪ੍ਰੋਵਾਈਡ ਕਰੋ, ਵੱਧ ਤੋਂ ਵੱਧ ਇੰਡਸਟਰੀ ਲੈ ਕੇ ਆਓ। ਪੰਜਾਬ ਦੇ ਵਿੱਚ ਅਗਰ ਦੇਖਿਆ ਜਾਵੇ ਇੰਡਸਟਰੀ ਦਾ ਬੁਰਾ ਹਾਲ ਹੈ।
ਵੀ ਜੇ
ਅਸੀਂ ਇੱਕ ਮੁੱਦਾ ਸਭ ਤੋਂ ਵੱਧ ਲੈ ਕੇ ਆ ਰਹੇ ਹਾਂ ਵੀ ਪੰਜਾਬ ਦੇ ਵਿੱਚ ਅਗਰ ਕੋਈ ਵੀ ਇੰਡਸਟਰੀ ਲੱਗਦੀ ਹੈ ਤਾਂ ਉਹਦੇ ਵਿੱਚ ਨੱਬੇ ਪ੍ਰਤੀਸ਼ਤ ਜਿਹੜਾ ਹੱਕ ਉਹ ਪੰਜਾਬੀਆਂ ਦਾ ਹੋਊਗਾ।
ਇਹ ਇਹ ਇਸ ਤੋਂ ਵਧੀਆ ਤਾਂ ਫਿਰ ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਉਰੇ ਇੰਡਸਟਰੀਆਂ ਤਾਂ ਲੱਗਦੀਆਂ ਪਰ ਬੰਦੇ ਬਾਹਰ ਦੇ ਨੇ।
ਜਿੰਨੀਆਂ ਜਿੰਨੀਆਂ ਇੰਡਸਟਰੀਆਂ ਲੱਗ ਰਹੀਆਂ ਨੇ, ਜੇ ਕੋਈ ਆਂਦੀ ਵੀ ਹੈ, ਬਹੁਤ ਵਾਅਦੇ ਕੀਤੇ ਆ ਵੀ ਅਸੀਂ ਆਹ ਇੰਡਸਟਰੀ ਲਗਾਵਾਂਗੇ, ਇੰਡਸਟਰੀ ਤਾਂ ਲੱਗ ਜੂਗੀ, ਬਟ ਉਹਦੇ ਵਿੱਚ ਜਿਹੜਾ ਰੁਜ਼ਗਾਰ ਹੈ ਪੰਜਾਬੀਆਂ ਨੂੰ ਤਾਂ ਫੇਰ ਨਹੀਂ ਮਿਲਣਾ। ਪੰਜਾਬੀਆਂ ਨੂੰ ਤਾਂ ਇੱਥੋਂ ਫੇਰ ਬਾਹਰ ਭੱਜਣਾ ਪੈਣਾ, ਕੈਨੇਡਾ ਵੱਲ ਮੂਵ ਕਰੀ ਜਾ ਰਹੇ ਹੈ। ਇਹ ਜਿਹੜਾ ਮੁੱਦਾ ਹੈ ਬੇਰੁਜ਼ਗਾਰੀ ਦਾ ਸਭ ਤੋਂ ਗੰਭੀਰ ਮੁੱਦਾ ਹੈ, ਮਹਿਲਾਵਾਂ ਦੀ ਸੁਰੱਖਿਆ ਦਾ ਮੁੱਦਾ ਇਹ ਸਭ ਤੋਂ ਗੰਭੀਰ ਮੁੱਦੇ ਨੇ, ਨਸ਼ੇ ਦਾ ਮੁੱਦਾ ਇਹ ਸਭ ਤੋਂ ਗੰਭੀਰ ਹੈ। ਪਰ ਇਹ ਚੱਲਦੇ ਕਿੱਥੋਂ ਨੇ, ਪੈਦਾ ਕਿੱਥੋਂ ਹੁੰਦੇ ਆ, ਨਸ਼ਾ ਵੱਧਦਾ ਕਿੱਥੋਂ ਹੈ, ਸੁਰੱਖਿਆ ਜਿਹੜੀ ਹੈਗੀ ਹੈ ਉਹ ਲੁੱਟ ਖੋਹ ਹੈ ਜਿਹੜੀ ਉਹ ਕਿਉਂ ਹੁੰਦੀ ਹੈ? ਬੇਰੁਜ਼ਗਾਰੀ।
ਬਿਲਕੁਲ।
ਜੇ ਬੇਰੁਜ਼ਗਾਰੀ ਨਾ ਹੋਵੇ, ਬੰਦਾ ਨੌ ਤੋਂ ਨੌ ਤੋਂ ਨੌ ਵਜੇ ਤੱਕ ਆਪਦੀ ਡਿਊਟੀ ਤੇ ਜਾਵੇ, ਉਹਨੂੰ ਕੀ ਲੋੜ ਹੈ ਕਿਤੇ ਹੋਰ ਪਾਸੇ ਜਾਣ ਦੀ? ਚੋਰੀਆਂ ਕਿਉਂ ਵੱਧਦੀ ਹੈ? ਕੋਈ ਵੀ ਬੰਦਾ ਜੇ ਚੋਰੀ ਕਰਦਾ ਕਿਉਂ ਕਰਦਾ? ਪੈਸੇ ਦੀ ਲੋੜ ਹੈ। ਉਹ ਪੈਸੇ ਦੀ ਲੋੜ ਜੋ ਹੈ ਸਰ ਉਹ ਇਸ ਕਰਕੇ ਹੀ ਹੈ, ਉਹਦੇ ਕੋਲ ਰੁਜ਼ਗਾਰ ਨਹੀਂ ਹੈ।
ਵੀ ਕਿਤੇ ਨਾ ਕਿਤੇ ਆਰਥਿਕ ਤੌਰ ਤੇ ਜਦੋਂ ਪਰੇਸ਼ਾਨ ਹੁੰਦਾ ਬੰਦਾ, ਉਦੋਂ ਹੀ ਇਹ ਚੀਜ਼ਾਂ ਕਰਦਾ।
ਆਰਥਿਕ ਤੌਰ ਤੇ ਜੋ ਕੋਈ ਜੋ ਵੀ ਬੰਦੇ ਵੀਕ ਨੇ ਉਹ ਇਸ ਪਾਸੇ ਜਾ ਰਹੇ ਨੇ। ਤਾਂ ਸਭ ਤੋਂ ਵੱਧ ਜ਼ੋਰ ਹੈ ਜਿਹੜਾ ਉਹ ਰੁਜ਼ਗਾਰ ਤੇ ਦੇਣ ਵਾਲਾ ਹੈ, ਉਹ ਕੋਈ ਵੀ ਪਰਿਵਾਰ ਹੈ।
ਬਿਲਕੁਲ। ਤਾਂ ਤੁਸੀਂ ਵੀ ਸੁਣਿਆ ਉਹ ਗੱਲਾਂ ਜਿਹੜੀਆਂ ਇੰਜੀਨੀਅਰ ਅੰਕੁਸ਼ ਜਿੰਦਲ ਨੇ, ਜਿਹੜੇ ਬਠਿੰਡਾ ਤੋਂ ਸ਼ਿਵ ਸੇਨਾ ਸ਼ਿੰਦੇ ਦੇ ਉਮੀਦਵਾਰ ਨੇ, ਅੱਜ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਹੈ, ਚਰਚਾ ਵੀ ਕੀਤੀ ਹੈ ਉਹਨਾਂ ਮੁੱਦਿਆਂ ਦੇ ਉੱਪਰ ਵੀ ਪੰਜਾਬ ਦੇ ਵਿੱਚ ਲੋਕਾਂ ਨੂੰ ਚਾਹੀਦਾ ਕੀ ਹੈ ਤੇ ਕਿੰਨਾਂ ਮੁੱਦਿਆਂ ਨੂੰ ਲੈ ਕੇ ਸ਼ਿਵ ਸੇਨਾ ਸ਼ਿੰਦੇ ਇਸ ਵਾਰ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜ ਰਹੀ ਹੈ। ਕਰਦੇ ਰਹਾਂਗੇ ਹੋਰ ਮਸਲਿਆਂ ਤੇ ਵੀ ਗੱਲਬਾਤ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।